ਪਰਮ ਸਨਮਾਨਯੋਗ ਸਮੂਹ ਪੰਜਾਬੀ ਅਤੇ ਪੰਜਾਬ ਤੋਂ ਬਾਹਰ ਰਹਿਣ ਵਾਲੇ ਜਿੰਨੇ ਵੀ ਇਹਨਾਂ ਮੰਗਾਂ ਦੇ ਨਾਲ ਦਰਦ ਰੱਖਦੇ ਹੋ, ਸਾਰਿਆਂ ਨੂੰ ਬਹੁਤ ਹੀ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਹੀ ਵਿਸਥਾਰ ਦੇ ਨਾਲ ਆਪ ਜੀ ਨੇ ਡਾਕਟਰ ਦਰਸ਼ਨਪਾਲ ਸਿੰਘ ਜੀ ਹੋਰਾਂ ਤੋਂ ਲੈ ਕੇ ਬਹੁਤ ਹੀ ਸਿਆਣਿਆਂ ਗੁਰੂ ਪਿਆਰਿਆਂ ਤੋਂ ਉਪਰੰਤ ਰਾਜੇਵਾਲ ਸਾਹਿਬ ਤੱਕ ਉਹਨਾਂ ਦੇ ਵਿਚਾਰ ਸਰਵਣ ਕੀਤੇ ਆ। ਆਪਾਂ ਸਾਰਿਆਂ ਨੇ ਆਪਣੇ ਦੁੱਖੜੇ ਰੋਏ ਆ, ਜਿਹਦੇ ਵਿੱਚ ਕਿਸਾਨੀ ਦਾ ਦੁੱਖ ਵੀ ਹੈ, ਧਾਰਮਿਕ ਮਸਲੇ ਵੀ ਹਨ ਔਰ ਸਾਨੂੰ ਪਾੜੋ ਤੇ ਰਾਜ ਕਰੋ, ਇਹ ਵੀ ਸਾਡੇ ਸਾਹਮਣੇ ਮੁੱਦਾ ਆਇਆ। ਪਹਿਲੀ ਗੱਲ ਤਾਂ ਇਹ ਆ ਕਿ ਆਪਾਂ ਇਹ ਵੀ ਆਇਆ ਕੋਈ ਵੰਡੀਆਂ ਪਈਆਂ ਹੋਈਆਂ, ਪਰ ਜਦੋਂ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦਾ ਆਪਾਂ ਪੜ੍ਹਦੇ ਆ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਵਸਦਾ ਗੁਰਾਂ ਦੇ ਨਾਮ। ਔਰ ਇੱਥੇ ਤਾਂ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਇੱਥੇ ਤਾਂ ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨਿਆਈ। ਇੱਥੇ ਤਾਂ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਦਾ ਸਿਧਾਂਤ ਹੈ ਜੋ ਪੰਥ ਦਾ ਆ, ਗੁਰੂ ਗ੍ਰੰਥ ਸਾਹਿਬ ਜੀ ਦਾ। ਬਾਕੀ ਜਿਹੜਾ ਜਿੱਥੇ ਤੱਕ ਮੰਗਾਂ ਦੀ ਗੱਲ ਕੀਤੀ ਆ, ਪੰਥ ਹੈ, ਪੰਜਾਬ ਹੈ, ਪੰਜਾਬੀਅਤ ਹੈ ਤੇ ਕਿਸਾਨੀ ਹੈ, ਇਹ ਕਿਸਮ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਇਹਨੂੰ ਵੱਖ ਨਹੀਂ ਕੀਤਾ ਜਾ ਸਕਦਾ। ਅਸੀਂ ਜ਼ਮੀਨ ਤੋਂ ਜੰਮੇ ਆ, ਪੇਟ ਹਰ ਇੱਕ ਨੂੰ ਲੱਗਾ ਹੈ, ਚਾਹੇ ਕੋਈ ਦਲਿਤ ਹੈ, ਚਾਹੇ ਕੋਈ ਬ੍ਰਾਹਮਣ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਈਸਾਈ ਹੈ, ਕਿਸੇ ਧਰਮ ਦੇ ਨਾਲ ਸੰਬੰਧ ਰੱਖਦਾ ਹੈ। ਪੇਟ ਜਿੰਨਾ ਚਿਰ ਹੈ ਉਹਨੂੰ ਅੰਨ ਚਾਹੀਦਾ, ਅੰਨ ਚਾਹੀਦਾ ਤੇ ਕਿਸਾਨ ਚਾਹੀਦਾ। ਜੇ ਕਿਸਾਨ ਨਹੀਂ ਤੇ ਜਿਵੇਂ ਆਪਾਂ ਉਦੋਂ ਵੀ ਇੱਕ ਸਲੋਗਨ ਸੀਗਾ, ਨੋ ਫਾਰਮਰ ਨੋ ਫੂਡ। ਸੋ ਇਸ ਕਰਕੇ ਇਹ ਨਿਰਾ ਕਿਸਾਨਾਂ ਦਾ ਨਹੀਂ, ਨਿਰਾ ਸਿੱਖਾਂ ਦਾ ਨਹੀਂ, ਇਹ ਸਮੁੱਚੀ ਮਾਨਵਤਾ ਦਾ ਮਸਲਾ ਹੈ। ਉਹਦੇ ਪਰਥਾਏ ਆਪਾਂ ਸਾਰਿਆਂ ਨੇ ਇਕੱਠੇ ਵੀ ਹੋਣਾ, ਵਿਚਾਰਾਂ ਵੀ ਕਰਨੀਆਂ ਔਰ ਇਹ ਵਿਚਾਰਾਂ ਤਦ ਹੀ ਸਫਲ ਹੋ ਸਕਦੀਆਂ ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਯਹੂਦੀਆਂ ਦੀ ਗੱਲ ਦੱਸੀ ਸੀ ਕਿ minority can not survive without equality।
ਔਰ ਉਹਨਾਂ ਨੇ ਮਿਨੋਰਟੀ ਸਾਡੇ ਵਾਂਗੂ ਸੀਗੇ ਔਰ ਇਸ ਵੇਲੇ ਸਾਰੀ ਦੁਨੀਆ ਉਹਨਾਂ ਨੇ ਆਪਣੇ ਹੱਥ ਵਿੱਚ ਕੀਤੀ ਹੋਈ ਹੈ। ਕਾਰਨ ਕੀ ਹੈ? ਉਹਨਾਂ ਨੇ ਦਿਮਾਗ ਨੂੰ ਚੁਣਿਆ ਕਿ ਹਰ ਬੱਚਾ ਜਿਹੜਾ ਹੈ ਪੰਜਾਬ ਦੇ ਰਹਿਣ ਵਾਲਾ ਬਿਨਾਂ ਵਿਤਕਰੇ ਤੋਂ ਪੜ੍ਹੇ ਔਰ ਪੰਜਾਬ ਦੇ ਨਾਲ ਪਿਆਰ ਕਰਕੇ ਉੱਚ ਪਦਵੀਆਂ ਨੂੰ ਪ੍ਰਾਪਤ ਕਰੇ। ਹੁਣ ਆਪਾਂ ਦੇਖਦੇ ਹਾਂ, ਅਸੀਂ ਕਿਸੇ ਦਾ ਨਾਲ ਨਫ਼ਰਤ ਨਹੀਂ ਕਰਦੇ। ਕੋਈ ਜ਼ਿਲ੍ਹੇ ਦਾ ਐਸਐਸਪੀ ਲਾ ਲਓ ਜਾਂ ਡੀਸੀ ਲਾ ਲਓ, ਸ਼ਾਇਦ ਉਂਗਲਾਂ ਤੇ ਗਿਣਨ ਵਾਲੇ ਸਿੰਘ ਜਾਂ ਸਰਦਾਰ ਹੋਣਗੇ, ਨਹੀਂ ਤਾਂ ਸਾਰੇ ਦੇ ਸਾਰੇ ਬਿਹਾਰ, ਯੂਪੀ ਜਾਂ ਕੇਰਲਾ ਤੋਂ ਆ। ਸੋ ਇਹਦੇ ਪ੍ਰੋਫਾਈਲ ਆਪਾਂ ਨੂੰ ਸੋਚਣਾ ਪਵੇਗਾ। ਸੋ ਦੂਸਰੀ ਜੋ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਅਤੇ ਉਹਨਾਂ ਦੇ ਸਾਥੀ ਜੇਲ੍ਹ ਵਿੱਚ ਬੈਠੇ ਆ, ਉਹਨਾਂ ਦੇ ਕੋਈ ਕਿਸੇ ਵੱਟ ਬੰਨੇ ਦਾ ਰੌਲਾ ਨਹੀਂ ਸੀ, ਨਾ ਕੋਈ ਕਿਸੇ ਦੇ ਨਾਲ ਨਿੱਜੀ ਰੰਜਿਸ਼ ਸੀ। ਉਹ ਕਿਸ ਵਾਸਤੇ ਗਏ ਆ? ਕਿਉਂਕਿ ਉਸ ਵੇਲੇ ਪੰਜਾਬ ਦੀ ਨੌਜਵਾਨੀ ਦਾ ਘਾਣ ਹੋ ਰਿਹਾ ਸੀ ਔਰ ਘਰਾਂ ਤੋਂ ਫੜ ਫੜ ਕੇ ਨੌਜਵਾਨ ਜਿਹੜੇ ਸਨ, ਉਹਨਾਂ ਨੂੰ ਪੁਲਿਸ ਮੁਕਾਬਲੇ ਝੂਠੇ ਫਰਜ਼ੀ ਬਣਾ ਕਰਕੇ ਤੇ ਮਾਰਿਆ ਜਾ ਰਿਹਾ ਸੀ। ਇੱਥੋਂ ਤੱਕ ਹੁਣ ਤੱਕ ਗੁਰਦਾਸਪੁਰ ਚਲੇ ਜਾਓ, ਕਈਆਂ ਪਿੰਡਾਂ ਵਿੱਚ 15-15 ਸਾਲ ਹੋ ਗਏ, ਅਜੇ ਤੱਕ ਬਰਾਤ ਨਹੀਂ ਚੜ੍ਹੀ। ਇਹ ਤੁਹਾਨੂੰ ਵੀ ਪਤਾ ਹੈ। ਹੁਣ ਵਿਚਾਰਾਂ ਆਪਾਂ ਸਾਰੀਆਂ ਸਾਂਝੀਆਂ ਕੀਤੀਆਂ, ਉਹਨਾਂ ਦੀ ਨੀਅਤ ਦਾ ਵੀ ਸਾਨੂੰ ਪਤਾ। ਔਰ ਜੇ ਆਪਾਂ ਦੇਖੀਏ, ਜਿੱਥੇ ਹਿੰਦੂ ਰਾਜ ਦੀ ਗੱਲ ਕਰਦੇ ਆ, ਮੇਰਾ ਖਿਆਲ ਆ, ਇੱਕ ਦਿਨ ਮੈਂ ਲੇਖ ਪੜ੍ਹਦਾ ਸੀ, 10% ਹਿੰਦੂ ਆ। ਉਹ ਕੇਵਲ ਤੇ ਕੇਵਲ ਜਿਵੇਂ ਅੰਗਰੇਜ਼ ਸੀਗੇ, ਇੱਕ ਛੋਟਾ ਜਿਹਾ ਮੁਲਕ, ਸਾਰੀ ਦੁਨੀਆ ਉੱਤੇ ਉਹਨਾਂ ਨੇ ਰਾਜ ਕੀਤਾ। ਉਹਨਾਂ ਦਾ ਕੰਮ ਕੀ ਸੀਗਾ ਵੀ ਉਹਨਾਂ ਨੇ ਪਾੜੋ ਤੇ ਰਾਜ ਕਰੋ। ਇੱਕ ਜ਼ਿਲ੍ਹੇ ਦਾ ਡੀਸੀ ਜਾਂ ਐਸਐਸਪੀ ਲਾ ਦੇਣਾ, ਬਾਕੀ ਸਾਡੇ ਲੋਕਾਂ ਕੋਲੋਂ ਹੀ ਕੰਮ ਲੈ ਕੇ ਉਹਨਾਂ ਨੂੰ ਸਾਨੂੰ ਹੀ ਮਰਵਾ ਕੇ ਸਾਨੂੰ ਹੀ ਗੁਲਾਮ ਰੱਖਿਆ। ਇਹ ਕੰਮ ਹੁਣ ਇਹ ਹੋ ਚੱਲ ਰਿਹਾ। ਹਿੰਦੂ ਰਾਸ਼ਟਰ ਜਿਹੜਾ 10% ਲੋਕ ਜਿਹੜੇ ਆ, ਉਹ ਨਹੀਂ ਕਰ ਸਕਦੇ। ਤੁਸੀਂ ਜੇ 80% ਇਕੱਠੇ ਹੋ ਜਾਓ, ਜਿਨ੍ਹਾਂ ਵਿੱਚ ਮੁਸਲਮਾਨ ਵੀ ਆ, ਜਿਵੇਂ ਬਾਬਾ ਕਬੀਰ ਜੀ ਦਾ ਫਰਮਾਨ ਆ, "ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ।" ਜੋ ਹੁਣ ਵਕਫ ਬਿੱਲ ਕੀਤਾ ਹੈਗਾ, ਇਹ ਸਾਰਿਆਂ ਵਾਸਤੇ ਹੀ ਆ, ਜਿਹੜਾ ਮੁਸਲਮਾਨ ਨਹੀਂ। ਇਹ ਤਾਂ ਬਾਹਰੋਂ ਸਾਰਿਆਂ ਨੇ ਇੱਕ ਦੂਜੇ ਤੋਂ ਬਾਅਦ ਉਹਨਾਂ ਨੇ ਖਤਮ ਕਰਨਾ ਹੈ ਔਰ ਖਤਮ ਵੀ ਉਹਨਾਂ ਨੇ ਸਾਡੇ ਵਿੱਚ ਫੁੱਟ ਕਰਕੇ ਸਾਨੂੰ ਸਾਡੇ ਕੋਲੋਂ ਕਰਾਉਣਾ। ਸੋ ਇਸ ਕਰਕੇ ਇਹ ਤੋਂ ਆਪਾਂ ਸਾਵਧਾਨ ਰਹੀਏ। ਮੈਂ ਇੱਕ ਮੁੱਦੇ ਦੀ ਗੱਲ ਤੇ ਆਉਣਾ, ਉਹ ਤੋਂ ਪਹਿਲਾਂ ਮੈਂ ਬੇਨਤੀ ਕਰਦਾ, ਮੇਰੀ ਵੀ 84 ਸਾਲ ਉਮਰ ਹੋ ਗਈ ਆ ਤਕਰੀਬਨ। ਹਰ ਜਿੱਥੇ ਵੀ ਕੋਈ ਏਕਤਾ ਦੀ ਗੱਲ ਹੁੰਦੀ ਆ ਜਾਂ ਪੰਥਕ ਮੋਰਚੇ ਦੀ ਗੱਲ ਹੁੰਦੀ ਆ, ਕਿਸਾਨੀ ਸੰਘਰਸ਼ ਦੀ ਗੱਲ ਹੁੰਦੀ ਆ, ਸਾਰਿਆਂ ਵਿੱਚ ਹਿੱਸਾ ਵੀ ਲਿਆ, ਤਜਰਬਾ ਵੀ ਆ, ਤੋਪਾਂ ਟੈਂਕਾਂ ਦੇ ਨਾਲ ਘੇਰਾ ਵੀ ਝੱਲਿਆ। ਨਾਭਾ ਜੇਲ੍ਹ ਵਿੱਚ ਬਿੱਟੂ ਹੁਣਾਂ ਦੇ ਨਾਲ ਅੱਠ ਚੱਕੀਆਂ ਵਿੱਚ ਵੀ ਮਹੀਨੇ ਦੋ ਬਿਤਾਏ ਆ। ਕਹਿਣ ਤੋਂ ਭਾਵ 19 ਦਿਨ ਉਹ ਚੱਡੀ ਵੀ ਪੜਾਏ। ਕਹਿਣ ਤੋਂ ਭਾਵ ਜੋ ਉਹਨੇ 19 ਦਿਨ ਪੁਲਿਸ ਇੰਟਰੋਗੇਸ਼ਨ ਵਿੱਚ ਜੋ ਕੁ ਸਮਾਂ ਬਿਤਾਇਆ, ਪਤਾ ਇਹ ਉਹਨੂੰ ਪਤਾ ਹੁੰਦਾ ਜਿਹਦੇ ਉੱਤੇ ਬੀਤੀ ਹੋਵੇ ਕਿ ਕਿਵੇਂ ਉਹ ਭਾਈ ਹਵਾਰਾ ਜੀ ਕਿੰਨੇ ਸਾਲ, ਔਰ ਇੱਕ ਦਿਨ ਉੱਥੇ ਵੀ ਰੋਟੀ ਖਾਣੀ ਔਖੀ ਆ। ਔਰ ਕੱਦੂ ਦੇ ਵਿੱਚ ਪਾਣੀ ਪਾ ਕੇ ਜਾਂ ਬੈਂਗਣਾਂ ਦੇ ਵਿੱਚ ਪਾਣੀ ਪਾ ਕੇ ਦਿੱਤਾ ਜਾਂਦਾ, ਅੱਧਾ ਮਿੱਟੀ ਹੁੰਦੀ ਆ, ਅੱਧਾ ਉਹਦੇ 'ਚ ਅੰਨ ਹੁੰਦਾ। ਭਾਵ ਬਹੁਤ ਔਖਾ ਸਮਾਂ। ਇਹ ਠੀਕ ਹੈ, ਭਾਈ ਸਾਹਿਬ ਜੀ ਨੇ ਗੱਲ ਕੀਤੀ ਆ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ। ਉਹਨਾਂ ਨੇ ਜਿਵੇਂ ਪ੍ਰਹਲਾਦ ਜੀ ਨੇ ਇਕਾਂਤ ਨੂੰ ਵੀ, ਜੇ ਅਕਲ ਨੂੰ ਵੀ ਇਕਾਂਤ ਬਣਾ ਕੇ ਪ੍ਰਮਾਤਮਾ ਨਾਲ ਜੁੜ ਕੇ ਸਮਾਂ ਕੱਢ ਰਹੇ ਆ। ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿਵੇਂ ਆਪਾਂ ਸਾਰੇ ਇਕੱਠੇ ਹੋਏ ਆ, ਸੋ ਇਸੇ ਪ੍ਰਕਾਰ ਆਪਾਂ ਇਕੱਠ ਦਾ ਸਬੂਤ ਦਈਏ। ਨਾਲ ਮੇਰਾ ਇੱਕ ਹੀ ਸੁਝਾਅ ਆ, ਮੈਂ ਹਰ ਥਾਂ ਇਹ ਦਿੰਦਾ, ਜੇ ਚੰਗਾ ਲੱਗੇ ਤਾਂ ਇਸ ਨੂੰ ਮੰਨ ਲੈਣਾ। ਔਰ ਮੇਰਾ ਵੀ ਇਹ ਤਜਰਬਾ ਵੀ ਆ, ਇਹਨੂੰ ਮੰਨੇ ਤੋਂ ਬਗੈਰ ਆਪਣਾ ਪਾਰ ਉਤਾਰਾ ਵੀ ਨਹੀਂ ਹੋਣਾ। ਜਿੰਨੀਆਂ 32 ਕਿਸਾਨ ਜਥੇਬੰਦੀਆਂ, ਇਹਨਾਂ ਵਿੱਚੋਂ ਜਿੰਨੇ ਸਿਆਣੇ ਪੰਜ ਛੇ ਆਗੂ ਹਨ, ਇਹ ਪਲੱਸ ਬੁੱਧੀਜੀਵੀ, ਕੁਝ ਪ੍ਰੋਫੈਸਰ, ਕੁਝ ਜਰਨਲਿਸਟ ਜਿਹੜੇ ਹੈਗੇ ਆ, 20, 25, 30 ਆਪਾਂ, ਕਿਉਂਕਿ ਹਰ ਕੌਮ ਦੇ ਕੋਲ ਥਿੰਕ ਟੈਂਕ ਆ, ਉਹ ਕੋਈ ਨਾ ਕੋਈ ਸੋਚੀ ਜਾਂਦੀ ਆ। ਹੁਣ ਤੁਸੀਂ ਨਾਗਪੁਰ ਦੀ ਗੱਲ ਕਰਦੇ ਹੋ, ਉਹ ਕਰੋੜਾਂ ਰੁਪਏ ਖਰਚ ਕੇ ਤੇ ਉਹਨਾਂ ਨੂੰ ਤਨਖਾਹਾਂ ਵੀ ਮਿਲਦੀਆਂ ਔਰ ਉਹ ਜੋ ਪਾਲਿਸੀ ਬਣਾਉਂਦੇ ਆ, ਉਹ ਲਾਗੂ ਕਰਦੇ ਆ। ਉਹ ਪਾਲਿਸੀ ਬਣਾਉਂਦੇ ਆ, ਲਾਗੂ ਕਰਨ ਤੋਂ ਪਹਿਲਾਂ ਸੋਚਦੇ, ਜੇ ਅਸੀਂ ਲਾਗੂ ਕੀਤਾ ਤੇ ਇਹਦਾ ਅੰਜਾਮ ਕੀ ਹੋਵੇਗਾ, ਇਹਦਾ ਰਿਐਕਸ਼ਨ ਕੀ ਹੋਵੇਗਾ। ਉਹ ਰਿਐਕਸ਼ਨ ਨੂੰ ਸੋਚਣ ਵਾਸਤੇ ਪਹਿਲਾਂ ਉਹ ਡਿਫੈਂਸ ਦਾ ਤਿਆਰ ਕਰਦੇ ਆ। ਸੋ ਇਸ ਕਰਕੇ ਆਪਾਂ ਨੂੰ ਬੇਸ਼ੱਕ ਹਫ਼ਤਾ ਭਰ, ਹਫ਼ਤਾ ਨਹੀਂ, ਬੇਸ਼ੱਕ ਹਫ਼ਤੇ 'ਚ ਇੱਕ ਦਿਨ, ਦੋ ਦਿਨ, ਜਿਹੜੇ ਚੰਗੇ ਸੁਹਿਰਦ ਹੈ, ਕਿਉਂਕਿ ਜਿੰਨੇ ਵੀ ਕਿਸਾਨ ਜਥੇਬੰਦੀਆਂ, ਇਹ ਕਿਉਂ ਜਿੱਤਿਆ ਗਿਆ ਮੋਰਚਾ? ਏਕੇ ਦੀ ਬਦੌਲਤ। ਔਰ ਏਕਾ ਜਿਹੜਾ ਹੈ, ਔਰ ਇਹਦੇ ਵਿੱਚ ਥਾਂ ਸਤਿਗੁਰੂ ਨੇ ਹੀ ਫਰਮਾਨ ਕੀਤਾ, "ਮਿਲਵੇ ਕੀ ਮਹਿਮਾ ਵਰਨ ਨਾ ਸਾਕੋ, ਨਾਨਕ ਪਰੇ ਪ੍ਰੀਤਾ।" ਇਹਦਾ ਕੋਈ ਅੰਤ ਨਹੀਂ ਗਾ। ਸੋ ਇਹਦੇ ਵਾਸਤੇ ਆਪਾਂ ਨੂੰ ਇੱਕ ਸੋਚ ਦਾ ਜਿਹੜਾ ਹੈ, ਵਿਦਵਾਨਾਂ ਦਾ, ਕਿਸਾਨਾਂ ਦਾ, ਹਰ ਵਰਗ ਦਾ, ਮੁਸਲਮਾਨ ਭਾਈਚਾਰਾ ਵੀ ਲਿਆ ਜਾਵੇ, ਹਿੰਦੂ ਸੁਹਿਰਦ ਦਾ ਉਹਨਾਂ ਚੋਂ ਵੀ ਲਿਆ ਜਾਵੇ, ਜਿਹੜੇ ਪੰਜਾਬ, ਪੰਜਾਬੀਅਤ ਦੇ ਨਾਲ ਸੰਬੰਧ ਰੱਖਦੇ ਆ। ਔਰ ਆਪਾਂ ਉਹ ਸੁਨਹਿਰੀ ਪੰਜਾਬ ਜੋ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸੀ, ਉਹਦੇ ਵਿੱਚ ਮੁਸਲਮਾਨ ਵੀ ਸੀ, ਹਿੰਦੂ ਵੀ ਸੀ, ਅੰਗਰੇਜ਼ ਵੀ ਸੀ, ਸਿੱਖ ਵੀ ਸੀ, ਡੋਗਰੇ ਵੀ ਸੀ, ਕਿਹਨੂੰ ਨਹੀਂ ਨੁਮਾਇੰਦਗੀ ਦਿੱਤੀ ਗਈ? ਅੱਜ ਤੱਕ ਦੁਨੀਆ ਵਿੱਚ ਉਹੋ ਜਿਹਾ ਰਾਜ ਨਾ ਕਿਸੇ ਨੇ ਕੀਤਾ, ਨਾ ਉਹਦੀ ਕੋਈ ਕਰ ਹੀ ਸਕੇਗਾ। ਆਪਾਂ ਕਿਉਂ ਨਹੀਂ ਦੇ ਸਕਦੇ?
ਸੋ ਇਸ ਕਰਕੇ ਮੇਰਾ ਤਾਂ ਇਹ, ਪਹਿਲਾਂ ਆਪਾਂ ਇੱਕ ਥਿੰਕ ਟੈਂਕ ਬਣਾਈਏ, ਭਾਵੇਂ ਮਹੀਨੇ ਵਿੱਚ ਉਹਨਾਂ ਦੀ ਇੱਕ ਮੀਟਿੰਗ ਕਰੀਏ, ਬਜਾਏ ਆਪਾਂ ਕਿਸਾਨ ਜਥੇਬੰਦੀਆਂ ਜੁਦਾ ਆਪਣਾ ਪ੍ਰੋਗਰਾਮ ਦੇਣ ਔਰ ਇਨਸਾਫ ਮੋਰਚਾ ਆਪਣਾ ਜੁਦਾ ਪ੍ਰੋਗਰਾਮ ਦੇਵੇ, ਕੋਈ ਹੋਰ ਜਿਹੜਾ 328 ਸਰੂਪਾਂ ਦਾ ਉਹ ਜੁਦਾ ਪ੍ਰੋਗਰਾਮ ਦੇਵੇ। ਨਹੀਂ, ਇੱਕ ਥਾਂ ਹੋ ਕੇ ਜਦੋਂ ਆਪਾਂ ਇਕੱਠੇ ਹੋ ਜਾਵਾਂਗੇ, ਉਹ ਸਾਂਝਾ ਬਿਆਨ ਇੱਕ ਬੜਾ ਸੋਚ ਸਮਝ ਕੇ ਦਿੱਤਾ ਜਾਵੇ, ਉਹਨਾਂ 'ਚ ਇੱਕ ਬੁਲਾਰਾ ਹੋਵੇ। ਜਿੰਨਾ ਚਿਰ ਆਪਣਾ ਇਹ ਨਹੀਂ ਹੁੰਦਾ, ਓਨਾ ਚਿਰ ਆਪਾਂ ਟੱਕਰਾਂ ਮਾਰੀ ਜਾਵਾਂਗੇ, ਸਿਰ ਭੰਨਾਈ ਜਾਵਾਂਗੇ। ਜਿਵੇਂ ਹੁਣ ਕੁੱਟ ਖਾਧੀ ਆ, ਇਸੇ ਪ੍ਰਕਾਰ ਪਿੱਛੇ ਵੀ ਕੁੱਟ ਖਾਂਦੇ ਰਹੇ ਆ, ਹੁਣ ਵੀ ਕੁੱਟ ਖਾ ਰਹੇ ਆ, ਅਗਾਂਹ ਵੀ ਕੁੱਟ ਖਾਣਾ। ਇੱਕ ਮੈਂ ਹੋਰ ਗੱਲ ਕਰਨੀ ਹੈ। ਮੈਂ ਰਾਜੇਵਾਲ ਸਾਹਿਬ ਨੂੰ ਵੀ ਉਦੋਂ ਬੇਨਤੀ ਕੀਤੀ ਸੀ, ਮੀਟਿੰਗ ਹੋਈ ਸੀ ਅੱਜ ਦੀ ਆਵਾਜ਼ ਵਿੱਚ, ਕਿਉਂਕਿ ਇਹ ਜਿਹੜੀ ਆਪ ਸਰਕਾਰ ਹੈ, ਇਹ ਕੋਈ ਲੋਕਾਂ ਦੀ ਸਰਕਾਰ ਨਹੀਂ ਗੀ। ਇਹ ਸਿਰਫ ਤੇ ਸਿਰਫ ਇਸ ਕਰਕੇ ਸਰਕਾਰ ਬਣੀ ਆ ਕਿਉਂਕਿ ਕਾਂਗਰਸ ਤੋਂ ਸਤਾਏ ਹੋਏ ਸਨ, ਉਹਨਾਂ ਨੇ ਲੁੱਟਿਆ ਤੇ ਕੁੱਟਿਆ। ਜਿਨ੍ਹਾਂ ਨੂੰ ਆਪਾਂ ਆਪਣੇ ਕਰਕੇ ਵਾਗਡੋਰ ਸੰਭਾਲੀ ਆ, ਅਕਾਲੀ ਜਿਨ੍ਹਾਂ ਨੂੰ ਅਖੌਤੀ ਕਿਹਾ ਜਾਂਦਾ ਅਕਾਲੀ, ਉਹਨਾਂ ਨੇ ਵਾਗਡੋਰ ਉਹਨਾਂ ਦੇ ਹੱਥ ਦਿੱਤੀ ਆ, ਉਹਨਾਂ ਨੇ ਉਹਨਾਂ ਤੋਂ ਵੀ ਜ਼ਿਆਦਾ ਕਸਰ ਨਹੀਂ ਛੱਡੀ। ਗੁਰੂ ਗ੍ਰੰਥ ਸਾਹਿਬ ਜਿਹਦੇ ਮੂਹਰੇ ਮੱਥਾ ਵੀ ਟੇਕਦੇ ਆ, ਉੱਥੇ ਤਾਂ ਫਿਰ ਅਖੰਡ ਪਾਠ ਵੀ ਰਖਾਉਂਦੇ ਆ, ਘਰ ਵਿੱਚ ਵੀ ਨਾਨਕਸਰ ਵਾਲੇ ਜਾ ਕੇ ਸਹਿਜ ਪਾਠ ਕਰਦੇ ਆ। ਔਰ ਇੱਥੇ ਤਾਂ ਉਹ ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਘੁਸਾ ਜਾਏ। ਠੀਕ ਆ, ਉਹ ਘੁਸ ਗਏ ਆ, ਪਰ ਹੁਣ ਇੱਕ ਖਲਾ ਸੀ, ਉਹ ਖਲਾ ਤਾਂ ਕਿਸੇ ਨੇ ਭਰਨਾ ਹੀ ਸੀਗਾ ਨਾ। ਸੋ ਉਹ ਆਪ ਨਹੀਂ ਜਿੱਤੀ, ਉਹ ਕੇਵਲ ਤੇ ਕੇਵਲ ਲੋਕਾਂ ਨੇ ਆਪਣੀ ਇੱਕ ਕਿਸਮ ਦੀ ਫਰਸਟ੍ਰੇਸ਼ਨ ਜਿਹੜੀ ਸੀ ਉਹ ਕੱਢੀ ਆ, ਜਿਸ ਕਰਕੇ ਉਹ ਲੋਕ ਆਪਾਂ ਉਹਨਾਂ ਨੂੰ ਥਾਲੀ ਦੇ ਪਰੋਸ ਕੇ ਦੇ ਦਿੱਤਾ। ਜੇ ਉਸ ਵੇਲੇ ਆਪਾਂ ਇਕੱਠੇ ਹੋ ਕੇ ਆਪਣੇ ਬੰਦੇ ਖੜ੍ਹੇ ਕਰ ਦਿੰਦੇ ਤੇ ਕਿਉਂ ਨਾ ਸਾਨੂੰ ਜਿੱਤ ਮਿਲਦੀ? ਜੇ ਦਿੱਲੀ ਤੋਂ ਲਾਲੇ ਆ ਕੇ ਜਿੱਤ ਸਕਦੇ ਆ ਤੇ ਆਪਾਂ ਪੰਜਾਬ ਵਿੱਚ ਰਹਿਣ ਵਾਲੇ ਸਿਆਣੇ ਬੰਦਿਆਂ ਨੂੰ ਖੜ੍ਹੇ ਕਰਕੇ ਔਰ ਜਿਹੜੇ ਪੰਜਾਬ ਦੀ ਸੋਚ ਰੱਖਦੇ ਆ, ਉੱਨਤੀ ਚਾਹੁੰਦੇ ਆ, ਹੁਣ ਵੀ ਆਪਾਂ ਦੇਖੀਏ ਗਾਂਹ, ਮੇਰਾ ਇੱਥੇ ਪ੍ਰੋਗਰਾਮ ਨਾ ਮੋਰਚੇ ਤੱਕ ਰੱਖੀਏ ਆਪਾਂ ਆ, ਬਜਾਏ ਜਿਨ੍ਹਾਂ ਨੇ ਟਰਾਲੀਆਂ ਹੁਣ ਇੰਨੇ ਭੁੱਖੇ ਨੰਗੇ ਆ, ਐਮਐਲਏ ਘਰਾਂ ਨੂੰ ਲੈ ਗਿਆ ਆ, ਕੋਈ ਏਸੀ ਲੈ ਗਿਆ, ਇਹਨਾਂ ਨੂੰ ਕੀ ਹੁਣ ਤੁਰਿਆ ਆ, ਨਹੀਂ ਹੋਰ ਭੁੱਖੀ ਵਾ ਦੇਖ ਸਕਦੇ ਹੋ। ਜਿਹੜੇ ਇੱਥੋਂ ਤੱਕ ਜ਼ਿਮੀਂਦਾਰ ਜਿਹੜੇ ਉਹਨਾਂ ਦੇ ਰਾਜ ਵਿੱਚ ਰੋਟੀ ਖਾਂਦੇ, ਉਹ ਵੀ ਇਹਨਾਂ ਜ਼ਿਮੀਂਦਾਰਾਂ ਕਮਾਇਆ ਹੋਇਆ ਅੰਨ ਖਾਂਦੇ ਆ। ਔਰ ਇਹ ਤਾਂ ਇਸ ਕਿਸਮ ਦਾ ਇੰਜ ਕਰਨਗੇ ਜਿਵੇਂ ਭਾਈ ਗੁਰਦਾਸ ਜੀ ਨੇ ਕਹਿਣਾ ਕੀਤਾ ਹੈ ਕਿ ਇਹ ਐਸੇ ਇੱਕ ਕਿਰਤ ਕਰਨ ਲੋਕ ਹੈ ਜਿਹੜਾ ਜਿਸ ਥਾਲੀ ਵਿੱਚ ਖਾਣਾ ਉਹਦੇ ਵਿੱਚ ਹੀ ਛੇਕ ਪਾਉਣਾ। ਇਹਨਾਂ ਤੋਂ ਨਾ ਆਪਾਂ ਆਸ ਰੱਖੀਏ। ਆਉਣ ਵਾਲੇ ਸਮੇਂ ਵਿੱਚ ਆਪਾਂ ਇੱਕ ਥਿੰਕ ਟੈਂਕ ਟੈਂਕ ਬਣਾਈਏ, ਜਿਹੜੇ ਨਹੀਂ ਵੀ ਅੱਜ ਤੱਕ ਇੱਥੇ ਆ ਸਕੇ ਉਹਨਾਂ ਨੂੰ ਵੀ ਆਪਾਂ ਨਾਲ ਲਈਏ, ਜਿਹੜੇ ਚੰਗੀ ਸੋਚ ਰੱਖਦੇ ਆ। ਆਪਾਂ ਸਾਰੇ ਵਿਦਵਾਨ ਆਪ ਜੀ ਬੈਠੇ ਹੋ, ਸਾਰੇ ਨਾਮ ਸੁਜੈਸਟ ਕਰੋ। ਸੋ ਸਾਹਿਬ ਗੁਰਦੀਪ ਸਿੰਘ ਹੋਰੀ ਬੈਠੇ ਆ, ਭਾਈ ਗੁਰਵਿੰਦਰ ਸਿੰਘ ਹੋਰੀ ਆ, ਬਾਪੂ ਜੀ ਆ, ਰਾਜੇਵਾਲ ਹੋਰੀ ਆ, ਦਰਸ਼ਨਪਾਲ ਜੀ ਆ, ਇਹਨਾਂ ਨਾਲੋਂ ਸਿਆਣੇ ਹੋਰ ਕਿਹੜੇ ਹੋ ਸਕਦੇ ਜਿਨ੍ਹਾਂ ਨੇ ਆਪ ਸੰਘਰਸ਼ ਹੰਢਾਇਆ। ਇਹ ਸਾਨੂੰ ਸੁਜੈਸਟ ਕਰਨ ਵੀ ਆਹ ਸਾਡੀ ਇੱਕ 32 ਮੈਂਬਰੀ ਜਾਂ 40 ਮੈਂਬਰੀ ਟੀਮ ਹੈ, ਅਸੀਂ ਇਹਨੂੰ ਮੰਥਨ ਕਰਾਂਗੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਕਰਾਂਗੇ, ਅਗਲੇ ਹਫ਼ਤੇ ਫੇਰ ਬਸ ਨਾਲ ਕਿਸੇ ਸਿੱਟੇ ਤੇ ਪਹੁੰਚੇ, ਫਿਰ ਉਹਨੂੰ ਕਰਾਂਗੇ, ਫਿਰ ਕਰਾਂਗੇ। ਕੋਈ ਸਾਂਝਾ ਇੱਕ ਪ੍ਰੋਗਰਾਮ ਉਲੀਕੋ, ਔਰ ਜੋ ਤੁਸੀਂ ਪ੍ਰੋਗਰਾਮ ਉਲੀਕੋਗੇ ਉਹਦੇ ਨਾਲ ਮੈਂ ਤਾਂ ਮੁੱਢ ਤੋਂ ਲੈ ਕੇ ਸਰਕਾਰਾਂ ਨਾਲ ਮੱਥਾ ਲਾਇਆ ਔਰ ਮੈਨੂੰ ਉਹਦਾ ਅਰਜ਼ਾਨਾ ਵੀ ਝੱਲਣਾ ਪਿਆ। ਜਿੱਥੇ ਪਹਿਲੀਆਂ ਸਰਕਾਰਾਂ ਦੇ ਨਾਲ ਮੱਥਾ ਲਾਇਆ, ਜੇਲ੍ਹਾਂ ਕੱਟੀਆਂ, ਹੁਣ ਵੀ ਸੁਖਬੀਰ ਉੱਥੇ ਆ ਕੇ 3 ਘੰਟੇ ਬੈਠਾ ਰਿਹਾ, ਤੁਸੀਂ ਆਹ ਜੋ ਗਲਤ ਕੀਤਾ ਹਾਂ ਵੀ ਕਰ ਦਿਓ, ਮੈਂ ਬਿਲਕੁਲ ਨਹੀਂ, ਇਹਨੂੰ ਮਰ ਜਾਣਾ ਚੰਗਾ। ਠੀਕ ਆ, ਤੁਸੀਂ ਤਾਂ ਮਰਨਾ ਭੁੱਲਿਆ ਆ, ਪਰ ਜਿੱਥੇ ਤੁਸੀਂ ਜਾਣਾ ਉੱਥੇ ਤੁਸੀਂ ਪਤਾ ਨਹੀਂ ਕੀ ਜਵਾਬ ਦਿਓਗੇ, ਪਰ ਮੈਂ ਕੀ ਜਵਾਬ ਦੇਵਾਂਗਾ। ਉਹ ਸਾਰੀ ਮਿਨਿਸਟਰੀ ਉੱਥੇ ਆਈ ਪਰ ਨਾ ਦਿੱਤਾ। ਅਗਲੀ ਵਾਰੀ ਈਡੀ ਦਾ ਛਾਪਾ ਪਾਤਾ ਤੇ ਨੰਗਾ ਪੁੱਤ ਚੋਰਾਂ ਦੇ ਖੇਲੇ, ਉੱਥੋਂ ਕੀ ਲੱਭਣਾ ਸੀਗਾ? ਸੋ ਸਾਨੂੰ ਹੁਣ ਵੀ ਇਹ ਆ, ਮੈਂ ਤੁਹਾਡੇ ਨਾਲ ਆ ਹਰ ਤਰ੍ਹਾਂ ਦੇ ਨਾਲ। ਫਿਰ ਜੇ ਮੈਂ ਪਹਿਲਾਂ ਗੱਲ ਕੀਤੀ,
ਬੋਲੇ ਸੋ ਨਿਹਾਲ।
ਕਿਉਂਕਿ ਇੱਕ ਵਾਰੀ ਮੈਂ ਐਸੀ ਗੱਲ ਕਹਿ ਚੁੱਕਾ ਸੀਗਾ, ਜਦੋਂ ਸੰਵਿਧਾਨ ਦੀ ਗੱਲ ਆਈ ਸੀ, ਇਹਨਾਂ ਨੂੰ ਵੀ ਪਤਾ ਆਪਣੇ ਬਠਿੰਡਾ ਸਾਹਿਬ ਨੂੰ, ਜਦੋਂ ਭਾਈ ਜਸਵੀਰ ਸਿੰਘ ਹੋਰਾਂ ਦੇ ਲੜਕੇ ਦੇ ਉੱਤੇ ਕੇਸ ਪਏ, ਕੋਈ ਨਹੀਂ ਉੱਥੇ ਸਾਧੂ ਮਹਾਤਮਾ ਗਿਆ ਨਾ ਸਾ। ਚਲ ਮੈਂ ਇਸ ਗੱਲ ਕਹਿਣੀ ਨਹੀਂ, ਠੀਕ ਹੈ, ਤੁਹਾਨੂੰ ਸਾਧੂ ਮਹਾਤਮਾ ਲੰਗਰ ਪ੍ਰਸ਼ਾਦ ਦੀ ਸੇਵਾ ਕਰ ਸਕਦੇ ਆ, ਪਰ ਜੇ ਆਖੋ ਮੋਰਚੇ ਵਿੱਚ ਉਹ ਸ਼ਾਇਦ ਇੰਨਾ ਸਾਥ ਨਾ ਦੇ ਸਕਣ। ਹੁਣ ਇਹਦੇ ਵਿੱਚ ਬਾਪੂ ਜੀ ਨੂੰ ਤਜਰਬਾ ਹੋ ਹੀ ਗਿਆ ਮੇਰਾ ਖਿਆਲ। ਉਦੋਂ ਸਾਰਿਆਂ ਨੇ ਸਹੁੰਆਂ ਸਗੰਧਾਂ ਖਾਧੀਆਂ ਸੀ, ਪਰ ਕੋਈ ਉੱਥੇ ਅਰਦਾਸ ਵਿੱਚ ਵੀ ਸ਼ਾਮਲ ਨਹੀਂ ਹੋਇਆ। ਕੇਵਲ ਇੱਕ ਪੰਜ ਪਿਆਰੇ ਸੀ ਜਾਂ ਮੈਂ ਉੱਥੇ ਬਿਮਾਰ ਹੁੰਦਾ ਹੋਇਆ ਵੀ ਉੱਥੇ ਪਹੁੰਚਿਆ ਸੀ। ਸੋ ਇਸ ਕਰਕੇ ਆਪਾਂ ਆਪਣਿਆਂ ਡੇਰਿਆਂ ਤੱਕ ਹੀ ਸੀਮਿਤ ਹੋ ਗਏ। ਮੈਂ ਇਹਨਾਂ ਸਾਧੂ ਮਹਾਤਮਾ ਨੂੰ ਕਿਹਾ ਵੀ ਸੀ ਕਿ ਜੇ ਆਪਾਂ ਸਿੱਖ ਹੈਗੇ ਆ, ਪੰਥ ਹੈਗੇ ਆ, ਪੰਜਾਬ ਹੈਗੇ ਆ, ਸਾਨੂੰ ਵੀ ਲੋਕ ਦਰਸ਼ਨਾਂ ਦੇਣਗੇ, ਸਾਨੂੰ ਵੀ ਮੰਨਣਗੇ। ਜੇ ਸਿੱਖ ਹੀ ਨਾ ਰਹੇ ਤੇ ਤੁਹਾਨੂੰ ਕਿਹਨੇ ਮੰਨਣਾ? ਈਸਾਈਆਂ ਨੇ ਆਣ ਕੇ ਤਾਂ ਮੱਥਾ ਨਹੀਂ ਟੇਕਣਾ ਨਾ ਕੋਈ। ਇਸ ਕਰਕੇ ਇਹ ਸਾਡੀ ਵੀ ਹੋਂਦ ਜਿਹੜੀ ਆ ਡੇਰਿਆਂ ਦੀ, ਇਸ ਕਰਕੇ ਆਪਾਂ ਸਾਰਿਆਂ ਨੂੰ ਡੇਰਿਆਂ ਤੋਂ ਬਾਹਰ ਨਿਕਲਣਾ ਪਵੇਗਾ। ਭਾਵੇਂ ਇਹ ਗੱਲ ਕੌੜੀ ਆ, ਪਰ ਠੀਕ ਆ, ਉਹ ਤਾਂ ਸਾਰੇ ਕਾਰ ਸੇਵਾ ਦਾ ਵੀ ਕਰੀ ਜਾਂਦੇ ਆ। ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਜੇ ਪੰਥ ਹੈ, ਜਿਵੇਂ ਪੰਥ ਜੇ ਰਹਾ ਤੇਰਾ ਗ੍ਰੰਥ ਵੀ ਰਹੇਗਾ ਨਾਥ, ਪੰਥ ਨਾ ਰਹਾ ਤੇਰਾ ਗ੍ਰੰਥ ਕੌਣ ਮਾਨੇਗਾ। ਸੋ ਇਸ ਕਰਕੇ ਮੇਰਾ ਪੰਥ ਦੀ ਗੱਲ ਨਹੀਂ, ਇਹ ਸਾਰੇ ਪੰਜਾਬੀਅਤ ਦੀ ਤੇ ਪੰਜਾਬ ਦੀ ਗੱਲ ਹੈ।
ਔਰ ਪੰਜਾਬ ਤੇ ਪੰਜਾਬੀਅਤ ਦੀ ਗੱਲ ਨਹੀਂ, ਇਹ ਇਨਸਾਨੀਅਤ ਦੀ ਗੱਲ ਹੈ। ਜ਼ਮੀਰਾਂ ਦੀ ਔਰ ਜ਼ਮੀਨਾਂ ਦੀ ਲੜਾਈ ਨਹੀਂ, ਜ਼ਮੀਰਾਂ ਦੀ ਲੜਾਈ ਹੈ, ਜਿਵੇਂ ਦੀਪ ਸਿੱਧੂ ਕਹਿੰਦਾ ਸੀ। ਸੋ ਇਸ ਕਰਕੇ ਆਪਾਂ ਸਾਰੇ, ਮੇਰੀ ਸਲਾਹ ਆ ਕਿ ਆਪਾਂ ਨੂੰ ਇੱਕ ਥਿੰਕ ਟੈਂਕ ਬਣਾਉਣਾ ਚਾਹੀਦਾ, ਜਿਵੇਂ ਸਾਰੀਆਂ ਕੌਮਾਂ ਨੇ ਬਣਾਇਆ, ਸਾਰੀਆਂ ਪਾਰਟੀਆਂ ਨੇ ਬਣਾਇਆ। ਉਹਨੂੰ ਸੋਚਦੇ ਆ, ਵਿਚਾਰਦੇ ਆ, ਉਹਦਾ ਮੰਥਨ ਕਰਦੇ ਆ, ਫਿਰ ਉਸ ਗੱਲ ਨੂੰ ਅਗਾਂਹ ਤੋਰਦੇ ਆ। ਸੋ ਇੰਨੀ ਵਿਚਾਰ ਕਰਦਾ, ਕਿਸੇ ਦੀ ਸ਼ਾਨ ਦੇ ਬਰਖਲਾਫ ਕੋਈ ਗੱਲ ਕਹੀ ਹੋਵੇ, ਉਹਦੇ ਲਈ ਖਿਮਾ ਕਰ ਦੇਣਾ, ਕਿਉਂਕਿ ਜੋ ਅੰਦਰ ਸੀ ਗੱਲ, ਕਿਉਂਕਿ ਵਿਚਾਰ ਆਪਾਂ ਦੁੱਖ ਸਾਰੇ ਸਾਂਝੇ ਕੀਤੇ ਆ। ਕਿਸੇ ਨੇ ਕਿਹਾ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਜਦੋਂ ਇਹਨੂੰ ਹੋਣਾ ਚਾਹੀਦਾ, ਧਰਮ ਗ੍ਰੰਥਾਂ ਦੇ ਆਹ ਹੋਣਾ ਚਾਹੀਦਾ। ਜਦੋਂ ਤੁਹਾਡੇ ਕੋਲ ਰਾਜ ਭਾਗ ਹੋਵੇਗਾ, ਸਾਰਾ ਕੁਝ ਤੁਸੀਂ ਆਪ ਕਾਨੂੰਨ ਬਣਾ ਲਓ। ਆਪਾਂ ਸਾਰੀ ਉਮਰ ਇਨਸਾਫ ਹੀ ਮੰਗਦੇ ਰਹੇ ਆ। ਤੁਸੀਂ ਇਨਸਾਫ ਮੰਗਣ ਵਾਲੇ ਨਾ ਬਣੋ, ਤੁਸੀਂ ਇਨਸਾਫ ਦੇਣ ਵਾਲੇ ਬਣੋ। ਜੋ ਮੇਰੀ ਬੇਨਤੀ ਆ, ਉਹ ਬਣਨ ਵਾਸਤੇ ਹੁਣ ਗਰਾਊਂਡ ਬਿਲਕੁਲ ਤਿਆਰ ਹੈ। ਹੁਣ ਤਿੰਨਾਂ ਪਾਰਟੀਆਂ ਨੂੰ ਆਪਾਂ ਦੇਖ ਲਿਆ, ਹੁਣ ਇਹ ਖਲਾਅ ਪੈਦਾ ਹੋ ਗਿਆ। ਹੁਣ ਇਹਦੇ ਮਗਰੋਂ ਜਿਹੜੇ ਵੀ ਤੁਸੀਂ ਚੰਗੇ ਬੰਦੇ ਕਰੋਗੇ, ਉਹ ਅਵੱਸ਼ ਜਿੱਤਣਗੇ। ਇਹ ਤੁਸੀਂ ਅੱਜ ਦੇ ਪੂਰੇ ਕਾਗਜ਼ ਤੇ ਨੋਟ ਕਰ ਲਓ। ਆਪਾਂ ਨੂੰ ਸਿਰਫ ਇਕੱਠੇ ਹੋਣ ਦੀ ਲੋੜ ਆ, ਸੋਚ ਵਿਚਾਰ ਕਰਨ ਦੀ ਲੋੜ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।